ਉਹ ਬੰਦਾ ਪਾਠ ਕਰਨ ਬੈਠਾ ਤੇ ਫੁਰਨੇ ਕਾਹਦੇ ਆ ਰਹੇ ਨੇ? ਪੈਸਿਆਂ ਦੇ। ਉਹ ਮਾਇਆ ਆਪਣਾ ਵਰਤਾਰਾ ਵਰਤਾ ਰਹੀ ਵੀ ਤੂੰ ਕਿੱਧਰ ਚੱਲਿਆ, ਕਈ ਜਨਮ ਹੋ ਗਏ ਤੈਨੂੰ ਇਹਨਾਂ ਗੱਲਾਂ 'ਚ, ਅੱਜ ਕਿੱਧਰ ਤੁਰ ਪਿਆ? ਕਦੀ ਪੈਸੇ ਗਿਣੀ ਜਾਏਗਾ, ਕਦੀ ਬੈਂਕਾਂ 'ਚ ਤੁਰਿਆ ਫਿਰੇਗਾ, ਕਦੀ ਗੱਡੀਆਂ ਮੋਟਰਾਂ 'ਚ ਤੁਰਿਆ ਫਿਰੇਗਾ। ਵੀ ਮਸਾਂ ਮਸਾਂ ਮਨੁੱਖ ਜਨਮ ਮਿਲਿਆ, ਜਾਂ ਵੈਰ ਵਿਰੋਧ ਆ ਰਿਹਾ ਮਨ 'ਚ। ਕੋਈ ਬੰਦਾ ਹੈ, ਉਹ ਗਲਤੀਆਂ ਕਰਦਾ ਹੈ, ਮਾਨੋ ਬਹੁਤ ਹੀ ਪਾਪੀ ਹੈ। ਆਪਾਂ ਹੁਣ ਸਿਮਰਨ ਕਰਨ ਲੱਗੇ, ਉਹਦਾ ਖਿਆਲ ਆ ਗਿਆ, ਉਹਦੀ ਤਸਵੀਰ ਸਾਹਮਣੇ ਆ ਗਈ, ਬੰਦਾ ਬੜਾ ਗਲਤ। ਥੋੜ੍ਹੀ ਜਿਹੀ ਅੰਸ਼ ਪਾਪ ਉਹਦੀ ਸਾਡੇ ਮਨ 'ਚ ਆ ਜਾਣੀ। ਹੁਣ ਸਾਰਾ ਦਿਨ ਹੀ ਸੋਚੀ ਜਾਓ, ਫਲਾਣਾ ਇਹ ਜਿਹਾ, ਢਿੰਗੜਾ ਇਹ ਜਿਹਾ, ਫਲਾਣਾ ਇਹ ਜਿਹਾ, ਢਿੰਗੜਾ ਇਹ ਜਿਹਾ। ਹੌਲੀ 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 ਮਨ ਗੰਦਾ ਹੋ ਜਾਏਗਾ, ਮਨ ਕਾਲਾ ਹੋ ਜਾਏਗਾ, ਮਨ ਟਿਕਣਾ ਹੀ ਨਹੀਂ। ਜਿੱਥੇ ਜ਼ੋਰ ਲੱਗਦਾ ਲਾ ਲਓ ਤੇ ਫੁਰਨਿਆਂ ਦਾ ਜਾਲ ਸ਼ੁਰੂ ਹੋ ਜਾਏਗਾ। ਕਿਵੇਂ ਭਜਨ ਪਾਠ ਹੋਏਗਾ? ਇਹਨੂੰ ਰੋਕਣਾ ਹੈ, ਮਾੜੇ ਪਾਸੇ ਜਾਣ ਨਹੀਂ ਦੇਣਾ, ਰੋਕਣਾ ਹੈ ਗੁਰੂ ਸ਼ਬਦ ਨਾਲ। ਐ ਮਨ ਮੇਰੇ, ਮੈਂ ਬਾਣੀ ਪੜ੍ਹਨ ਲੱਗਾ ਹਾਂ, ਮੈਂ ਸ਼ਬਦ ਪੜ੍ਹਨ ਲੱਗਾ ਹਾਂ ਜਿਹੜਾ ਪੰਜਾਂ ਪਿਆਰਿਆਂ ਨੇ ਦਿੱਤਾ ਹੈ, ਉਹਦਾ ਸਿਮਰਨ ਕਰਨ ਲੱਗਾ, ਇਹ ਸਿਮਰਨ ਮੈਨੂੰ ਸੁਣਾ। ਇਹਦੇ ਕੋਲੋਂ ਸੁਣਨਾ ਤੇ ਅੰਦਰੋਂ ਇਹਨੂੰ ਸੁਣਾਉਣਾ। ਕਹਤੇ ਪਿਤ ਸੁਣਦੇ ਪਿਤ ਸੇ ਪਿਤ ਜਿਨੀ ਹਰ ਧਿਆਇਆ। ਜਿਹੜਾ ਸੁਣਦਾ ਹੈ, ਬੋਲਣਾ ਸੁਣਨਾ ਦੋ ਹਿੱਸੇ ਹੋ ਗਏ। ਫਿਰ ਹੌਲੀ ਹੌਲੀ ਟਿਕਦਾ ਹੈ। ਤੇ ਚਲੋ ਅੱਜ ਆਪਾਂ ਹੋਰ ਟਿਕਾਈਏ, ਅੱਜ ਆਪਾਂ ਹੋਰ ਟਿਕਾਈਏ, ਅੱਜ ਆਪਾਂ ਹੋਰ ਟਿਕਾਈਏ। ਆਮ ਹੀ ਆਮ ਹੀ ਸਵਾਲ ਚੱਲ ਰਿਹਾ ਹੈ ਵੀ ਸਾਡਾ ਮਨ ਨਹੀਂ ਟਿਕਦਾ, ਮਾਇਆ ਅਸਰ ਪਾ ਰਹੀ ਹੈ, ਬੰਦੇ ਨੂੰ ਪਤਾ ਨਹੀਂ ਲੱਗ ਰਿਹਾ ਕਿ ਮੇਰੇ ਨਾਲ ਕੀ ਹੋ ਰਿਹਾ। ਉਹ ਨਹੀਂ ਟਿਕਦਾ, ਭੱਜਾ ਫਿਰਦਾ। ਇਹਦੇ ਕਾਰਨ ਨੇ। ਤੁਸੀਂ ਵੇਖਿਆ ਹੋਣਾ ਬਾਂਦਰ ਦਾ ਬੱਚਾ ਕਦੇ ਨਹੀਂ ਖਲੋਂਦਾ, ਕਿ ਉਹਦਾ ਪਿਓ ਬਾਂਦਰ ਹੈ। ਉਹ ਜੇ ਆਰਾਮ ਨਾਲ ਐ ਬਹਿ ਜੇ ਸਮਾਧੀ ਲਾ ਕੇ, ਤੇ ਬਾਂਦਰ ਥੋੜੀ ਹੋਇਆ, ਫਿਰ ਤੇਰੀ ਕੀ ਹੋਇਆ? ਉਹ ਸ਼ੈਤਾਨੀਆਂ ਕਰਦਾ ਹੀ ਰਹੇਗਾ। ਧਰਤੀ ਨਹੀਂ ਖਲੋਂਦੀ, ਚੱਲ ਰਹੀ ਹੈ, ਹਵਾ ਨਹੀਂ ਖਲੋਂਦੀ, ਚੱਲ ਰਹੀ ਹੈ, ਅੱਗ ਚੱਲ ਰਹੀ ਹੈ, ਇਹ ਤੱਤ ਚੱਲ ਰਹੇ ਨੇ। ਇਹ ਤੱਤਾਂ ਦੀ ਅੰਸ਼ ਹੈ ਮਨ। ਇਹ ਕਿਵੇਂ ਖਲੋ ਜਾਏਗਾ ਭਾਈ? ਸਾਰਾ ਬ੍ਰਹਮੰਡ ਰੋਕ ਦੋ, ਇਹ ਵੀ ਖਲੋ ਜਾਏਗਾ। ਇਹਨੇ ਭੱਜੇ ਹੀ ਫਿਰਨਾ। ਇੱਕ ਮਹਿਤ ਮਨ ਹੈ, ਇਹ ਅਲਪ ਮਨ ਹੈ। ਆਪਾਂ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ, ਕਰੀ ਜਾਣਾ, ਕਰੀ ਜਾਣਾ, ਖਲੋਏ ਨਾ ਖਲੋਏ, ਆਪਣਾ ਕੰਮ ਕਰੀ ਜਾਣਾ। ਹੌਲੀ ਹੌਲੀ ਇਹਨੇ ਸਾਫ਼ ਹੋਣਾ। ਆਹੀ ਗੱਲ ਸਿੱਧਾਂ ਨੇ ਪੁੱਛੀ ਸੀ ਨਾ ਗੁਰੂ ਨਾਨਕ ਜੀ ਨੂੰ, ਮਹਾਰਾਜ ਇਹਦੇ ਬਾਰੇ ਦੱਸੋ। ਗੁਰੂ ਜੀ ਕਹਿੰਦੇ ਦੇਖੋ ਦਾਗ ਦੋਸ਼ ਨੇ ਪਾਪਾਂ ਦੇ, ਜੋਗੀ ਰਾਜ ਗੱਲ ਲੰਮੀ ਹੈ।
ਭਰੀਐ ਹੱਥ ਪੈਰ ਤੰਦੇ, ਪਾਣੀ ਧੋਤੈ ਉਤਰ ਸਖੇ, ਮੂਤ ਪਲੀਤੀ ਕੱਪੜ ਹੋਏ, ਦੇ ਸਮੂਹ ਲਈਐ ਓਏ ਧੋਏ। ਭਰੀਐ ਮਤ ਪਾਪਾ ਕੈ ਸੰਗ, ਓਏ ਧੋਪੈ ਨਾਵੈ ਕੈ ਰੰਗ। ਸਾਡੀ ਮਨ ਦੀ ਮਤ, ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਵਾਸ਼ਨਾ ਦੀ, ਭੈੜੇ ਖਿਆਲਾਂ ਦੀ, ਮਾੜੇ ਕਰਮਾਂ ਦੀ, ਕਾਲਾ ਹੋਵਾ ਸਿਆਹ। ਇੱਥੇ ਸਵਾਲ ਹੋ ਗਿਆ ਵੀ ਕਾਲਾ ਕਿਵੇਂ ਹੋ ਗਿਆ? ਪਾਪਾਂ ਦਾ ਰੰਗ ਕਾਲਾ ਹੈ। ਪਾਪਾਂ ਦੀਆਂ ਗੱਲਾਂ ਸੋਚ ਸੋਚ ਕੇ, ਕਰ ਕਰਕੇ ਕਰ ਕਰਕੇ ਇਹ ਵੀ ਕਾਲਾ ਹੋ ਗਿਆ। ਜੇ ਆਪਾਂ ਕੋਲਿਆਂ 'ਚ ਹੱਥ ਪਾਈ ਜਾਂਗੇ ਪਾਈ ਜਾਂਗੇ, ਕਾਲਾ ਹੋਏਗਾ ਕਿ ਨਹੀਂ ਹੋਏਗਾ? ਆਹ ਹਾਲ ਇਹਦਾ ਹੋ ਗਿਆ। ਇਸ ਕਰਕੇ ਇਹਦਾ ਇਲਾਜ ਸੀ ਇਹਨਾਂ ਗੱਲਾਂ ਤੋਂ ਬਚਣਾ, ਪਰ ਲੱਗਾ ਤਾਂ ਇਹ ਟਿਕਦਾ ਨਹੀਂ। ਸੋ ਗੁਰੂ ਨਾਨਕ ਜੀ ਕਹਿੰਦੇ, ਨਾਥ ਜੀ, ਇਹਦਾ ਇਲਾਜ ਇਹ ਹੈ ਸੰਸਾਰ ਵਾਸਤੇ, ਤੇਰੀ ਮੱਤ ਪਾਪਾਂ ਦੇ ਨਾਲ ਭਰ ਗਈ ਐ, ਨਾਮ ਜਪ ਕੇ ਧੋ ਲੈ ਬੰਦਿਆ। ਮੱਤ ਪਾਪਾਂ ਦੇ ਨਾਲ ਭਰ ਗਈ ਐ, ਨਾਮ ਜਪ ਕੇ ਧੋ ਲੈ ਬੰਦਿਆ।
ਤੇਰੀ ਮੱਤ ਪਾਪਾਂ ਦੇ ਨਾਲ ਭਰ ਗਈ ਐ, ਨਾਮ ਜਪ ਕੇ ਤੇਰੀ ਮੱਤ ਪਾਪਾਂ ਦੇ ਨਾਲ ਭਰ ਗਈ।
ਤੇਰੀ ਮੱਤ ਪਾਪਾਂ ਦੇ ਨਾਲ ਭਰ ਗਈ ਐ, ਨਾਮ ਜਪ ਕੇ ਧੋ ਲੈ ਬੰਦਿਆ। ਮੱਤ ਪਾਪਾਂ ਨਾਲ ਭਰ ਗਈ ਐ, ਨਾਮ ਜਪ ਕੇ ਧੋ ਲੈ ਬੰਦਿਆ।
ਮੱਤ ਪਾਪਾਂ ਦੇ ਨਾਲ ਭਰ ਗਈ ਐ, ਨਾਮ ਜਪ ਕੇ
ਨਾਮ ਜਪ ਕੇ ਜੀ ਧੋ ਲੈ ਬੰਦਿਆ, ਨਾਮ ਜਪ ਕੇ ਜੀ ਧੋ ਲੈ ਬੰਦਿਆ।
ਨਾਮ ਜਪ ਕੇ ਜੀ ਧੋ ਲੈ ਬੰਦਿਆ, ਨਾਮ ਜਪ ਕੇ ਜੀ ਧੋ ਲੈ ਬੰਦਿਆ, ਧੋ ਲੈ ਬੰਦਿਆ।
ਤੇਰੀ ਮੱਤ ਪਾਪਾਂ ਨਾਲ ਭਰ ਗਈ ਏ,
ਨਾਮ ਜਪ ਕੇ ਧੋ ਲੈ ਬੰਦਿਆ।
ਮੱਤ ਪਾਪਾਂ ਨਾਲ ਭਰ ਗਈ ਏ ਜੀ।
ਨਾਮ ਜਪ ਕੇ ਧੋ ਲੈ ਬੰਦਿਆ।
ਤੇਰੀ ਮੱਤ ਪਾਪਾਂ ਨਾਲ ਭਰ ਗਈ ਏ ਜੀ।
ਨਾਮ ਜਪ ਕੇ ਧੋ ਲੈ ਬੰਦਿਆ।
ਇਸ ਤਰ੍ਹਾਂ ਹੌਲੀ ਹੌਲੀ ਜਿਵੇਂ ਸਾਬਣ ਲਾਈਦਾ ਹੈ, ਇਹ ਮਨ ਜਿਉਂ-ਜਿਉਂ ਸਾਫ਼ ਹੁੰਦਾ ਤੇ ਤੋਂ ਟਿਕਣ ਲੱਗ ਜਾਂਦਾ, ਸ਼ੁੱਧ ਹੋ ਜਾਂਦਾ, ਇਕਾਗਰ ਹੋ ਜਾਂਦਾ। ਫਿਰ ਇਹਦੀਆਂ ਨਿਸ਼ਾਨੀਆਂ ਨੇ। ਕੋਈ ਫੁਰਨਾ ਕਾਲੇ ਰੰਗ ਦਾ ਆਉਂਦਾ ਹੀ ਨਹੀਂ, ਮਾੜੇ ਪਾਸੇ ਮਨ ਜਾਂਦਾ ਹੀ ਨਹੀਂ, ਕਿਉਂਕਿ ਘਰ ਆ ਗਿਆ ਨਾ, ਸੋਝੀ ਪੈ ਗਈ ਨਾ ਇਹਨੂੰ। ਇਸ ਤਰੀਕੇ।